ਵਿਕਰਮ ਮਜੀਠੀਆ ਨੇ ਕਿਹਾ ਇਹ ਪੰਜਾਬ ਸਰਕਾਰ ਕਿਹਾ ਪੰਜਾਬ ਦੇ ਆਮ ਲੋਕ ਆਮ ਆਦਮੀ ਪਾਰਟੀ ਸਰਕਾਰ ਦੇ ਤਕਰੀਬਨ 25 ਕਰੋੜ ਰੁਪਏ ਦਾ ਨਵਾਂ ਬੋਝ ਪਾ ਦਿੱਤਾ ਹੈ ਅਗੋਂ ਦੇਖੋ ਵਿਕਰਮ ਸਿੰਘ ਮਜੀਠੀਆ ਨੇ ਹੋਰ ਕੁਝ ਕੀ ਕਿਹਾ ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅਸਲ ਆਮ ਆਦਮੀ ਨੂੰ ਬਹੁਤ ਵੱਡਾ ਧੋਖਾ ਕੀਤਾ ਅੱਜ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਬੋਝ ਜਿਹੜੇ ਲੋਕ ਅੱਗੇ ਨੌਕਰੀ ਨੂੰ ਤਰਸ ਰਹੇ ਆ ਜਿਹੜੇ ਲਾਅ ਐਂਡ ਆਰਡਰ ਤੇ ਜੋ ਮਾੜੇ ਹਾਲਾਤ ਹੈ ਉਸ ਦੀ ਸੁਧਰਨ ਦੀ ਗੱਲ ਕਰਦੇ ਆ ਜਿਹੜੇ ਅੱਜ ਆਪ ਦੇ ਰੁਜ਼ਗਾਰ ਦਾ ਫਿਕਰ ਕਰ ਰਹੇ ਆ ਅੱਜ ਉਹਨਾਂ ਤੇ ਹਜ਼ਾਰਾਂ ਕਰੋੜ ਦਾ ਨਵਾਂ ਬੋਝ ਪਾਉਣ ਦਾ ਕੰਮ ਕੀਤਾ ਅੱਜ ਪੰਜਾਬ 'ਚ ਡੀਜ਼ਲ ਤੇ 92 ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰ ਦਿੱਤਾ ਪੈਟਰੋਲ ਤੇ 65 ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ਚਾਹ ਦੇ ਸਭ ਤੋਂ ਵੱਧ ਗਈਆਂ ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਛਾਲੇ ਆਮ ਆਦਮੀ ਦੀ ਪਾਰਟੀ ਤੇ ਅੱਜ ਸਭ ਤੋਂ ਮਹਿੰਗਾ ਕਰਤਾ ਉਹਦੇ ਨਾਲ ਜੋ ਬੋਝ ਪਹਿਣਾ ਲੋਕਾਂ ਤੇ ਜਾਂ ਜੋ ਡੀਜ਼ਲ ਟਰਾਂਸਪੋਰਟੇਸ਼ਨ ਦੀ ਵਕਤਿਆ ਜਾਂਦਾ ਉਹ ਵੱਡਾ ਕਾਰਨ ਬਣਨਾ ਮਹਿੰਗਾਈ ਦਾ ਕਿ ਇਕੱਲਾ ਡੀਜ਼ਲ ਵਧਣ ਨਾਲ ਨਹੀਂ ਕਿਉਂਕਿ ਟਰਾਂਸਪੋਰਟ ਜਿੰਨੇ ਟਰੱਕ ਨੇ ਡੀਜ਼ਲ ਤੇ ਚੱਲਦੇ ਨੇ ਰੇਲ ਗੱਡੀ ਆ ਤੇ ਜਿੰਨੀ ਟਰਾਂਸਪੋਰਟੇਸ਼ਨ ਮੋਡਲੀਆਂ ਸਹੂਲਤਾਂ ਜਿਹੜੀਆਂ ਮੋਡਲੀਆਂ ਲੋਡਵੰਦ ਵਸਤੂਆਂ ਨੇ ਹਰੇਕ ਦੇ ਰੇਟ ਵਧਨੇ ਕਿਉਂਕਿ ਜਦੋਂ ਕਿਸੇ ਨੂੰ ਡੀਜ਼ਲ ਦੇ ਰੇਟ ਵਧ ਦੇਣੇ ਪਏ ਤੇ ਉਹਨੇ ਪੈਸੇ ਥੋੜੀ ਜੀਬ ਚੋਂ ਕੱਢਣੇ ਜਿੱਥੇ 6-700 ਕਰੋੜ ਦਾ ਉਹ ਬਾਤਾਂ ਮੰਗਾਈ ਜੇਵਾਤਾ ਉੱਥੇ ਜਿਹੜਾ ਬਿਜਲੀ ਦਾ ਰੇਟ ਸੀ ਜਿਹੜੀ ਕਹਿੰਦੇ ਸੀ ਅਸੀਂ 300 ਯੂਨਿਟ ਪਾਉਂਦ ਕਰਨਗੇ ਸਿੱਧਾ ਹੀ ਲਿਆ ਕੇ ਠੋਕਿਆ ਪਾਣਾ ਕਿ ਅੱਜ 5 ਰੁਪਏ ਤੋਂ 32 ਵਧਾ ਕੇ 8 ਰੁਪਏ ਕਰਤੀ ਆ ਜੀ ਦਾ ਸਿੱਧਾ ਹੀ ਬੋਝ ਕੋਈ 1800 ਤੋਂ 2000 ਕਰੋੜ ਦਾ ਲੋਕਾਂ ਤੇ ਪੈ ਗਿਆ ਇਹ ਤਾਂ ਹੈਗਾ ਜੀ ਸਿੱਧੇ ਜਿਹੜੇ ਅੱਜ ਦੋ ਫੈਸਲੇਤੀ ਲੋਕਵੇਂ ਫੈਸਲੇ ਥੋੜੇ ਦਿਨ ਪਹਿਲਾਂ ਹੀ ਗੱਡੀ ਦਾ ਰੋਡ ਟੈਕਸ ਵਧਾ ਦੇਣਾ ਹੋਰ ਟੈਕਸ ਸੱਜੇ ਖੱਬੇ ਰੂਪ ਚ ਕਦੇ ਰੈਵਨਿਊ ਵਿਭਾਗ ਵਿੱਚ ਕਦੇ ਟਰਾਂਸਪੋਰਟ ਵਿਭਾਗ ਵਿੱਚ ਹਰ ਤਰੀਕੇ ਨਾਲ ਜਾਂ ਤੁਸੀਂ ਸੁਵਿਧਾ ਕੇਂਦਰ ਚਲੇ ਜਾਓ ਜਾਂ ਇਹਨਾਂ ਦੀ ਕੋਈ ਹੋਰ ਮੁੰਡਲੀਆਂ ਸੇਵਾਵਾਂ ਲੈਣ ਚਲੇ ਜਾਓ ਹੌਲੀ ਹੌਲੀ ਹਰ ਚੀਜ਼ ਨੂੰ ਮਹਿੰਗਾ ਕੀਤਾ ਜਾ ਰਿਹਾ ਲੋਕਾਂ ਨੂੰ ਸੂਚਨ ਕੋਈ ਨਹੀਂ ਦਿੱਤੀ ਜਾ ਰਹੀਆਂ ਇਸ ਲਈ ਇਹ ਜਿਹੜਾ ਲੋਕ ਮਾਰੂ ਫੈਸਲਾ ਭਾਈ ਲੋਕਾਂ ਨੂੰ ਜੇ ਸੁਰਤਾ ਨਹੀਂ ਦੇਣੀਆ ਆਪ ਦੀ ਮਾੜੀ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਨੂੰ ਤੁਸੀਂ ਕਰਜਾਈ ਬਣਾਤਾ ਆਪ ਦੇ ਫਜ਼ੂਲ ਖਰਚ ਕਰਨੇ ਆ ਤੁਸੀਂ ਆਪ ਦੇ ਮਸ਼ੂਰੀ ਕਰਨੀ ਹੈ ਉਹਦੇ ਕਰਕੇ ਉਹਦੇ ਕਰਕੇ ਲੋਕਾਂ ਤੇ ਬੋਝ ਨਾ ਪਾਓ ਆਪ ਦੀ ਫਜ਼ੂਲ ਖਰਚੀ ਦਾ ਲੋਕਾਂ ਦੀ ਜੇਬ 'ਚ ਜਾ ਕੇ ਉਹਨਾਂ ਦੀ ਡਾਕੇ ਨਾ ਮਾਰੋ ਇਸ ਲਈ ਅੱਜ ਦੇ ਫੈਸਲੇ ਨੂੰ ਗਲਤ ਫੇਰਾਉਂਦਾ ਹੋਇਆ ਇਸ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹੂੰਗਾ ਭਾਈ ਅਸਲ ਆਮ ਆਦਮੀ ਦਾ ਫਿਕਰ ਕਰੋ ਇਹ ਧੋਖੇਬਾਜ਼ੀ ਦੀ ਸਿਆਸਤ ਨੂੰ ਬੰਦ ਕਰੋ ਬਹੁਤ ਬਹੁਤ ਧੰਨਵਾਦ ਵਿਕਰਮ ਮਜੀਠੀਆ ਨੇ ਕਿਹਾ ਪੰਜਾਬ ਸਰਕਾਰ ਕਿਹਾ ਪੰਜਾਬ ਦੇ ਆਮ ਲੋਕ ਆਮ ਆਦਮੀ ਪਾਰਟੀ ਸਰਕਾਰ ਦੇ ਤਕਰੀਬਨ 25 ਕਰੋੜ ਰੁਪਏ ਦਾ ਨਵਾਂ ਬੋਝ ਪਾ ਦਿੱਤਾ ਹੈ ਅੱਗੋਂ ਦੇਖੋ ਵਿਕਰਮ ਸਿੰਘ ਮਜੀਠੀਆ ਨੇ ਹੋਰ ਕੁਝ ਕੀ ਕਿਹਾ ਸੱਚੀ ਕਾਲ ਜੀ ਸਾਰਿਆਂ ਨੂੰ ਅੱਜ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅਸਲ ਆਮ ਆਦਮੀ ਨੂੰ ਬਹੁਤ ਵੱਡਾ ਧੋਖਾ ਕੀਤਾ ਅੱਜ ਹਜ਼ਾਰਾਂ ਕਰੋੜ ਰੁਪਏ ਦਾ ਨਵਾਂ ਬੋਝ ਜਿਹੜੇ ਲੋਕ ਅੱਗੇ ਨੌਕਰੀ ਨੂੰ ਤਰਸ ਰਹੇ ਆ ਜਿਹੜੇ ਲਾਅ ਐਂਡ ਆਰਡਰ ਤੇ ਜੋ ਮਾੜੇ ਹਾਲਾਤ ਹੈ ਉਸ ਦੀ ਸੁਧਰਨ ਦੀ ਗੱਲ ਕਰਦੇ ਆ ਜਿਹੜੇ ਅੱਜ ਆਪ ਦੇ ਰੁਜ਼ਗਾਰ ਦਾ ਫਿਕਰ ਕਰ ਰਿਹਾ ਅੱਜ ਉਹਨਾਂ ਤੇ ਹਜ਼ਾਰਾਂ ਕਰੋੜ ਦਾ ਨਵਾਂ ਪੋਜ ਪਾਉਣ ਦਾ ਕੰਮ ਕੀਤਾ ਅੱਜ ਪੰਜਾਬ ਚ ਡੀਜ਼ਲ ਤੇ 92 ਪੈਸੇ ਵੈਟ ਵਧਾ ਕੇ ਡੀਜ਼ਲ ਪੰਜਾਬ ਦਾ ਸਭ ਤੋਂ ਮਹਿੰਗਾ ਕਰ ਦਿੱਤਾ ਪੈਟਰੋਲ ਤੇ 68 ਪੈਸੇ ਦੇ ਨੇੜੇ ਤੇੜੇ ਵੈਟ ਵਧਾਇਆ ਜਿਹਦੇ ਨਾਲ ਪੈਟਰੋਲ ਦੀਆਂ ਕੀਮਤਾਂ ਵੀ ਦੇਸ਼ ਚ ਅੱਜ ਸਭ ਤੋਂ ਵੱਧ ਗਈਆਂ ਕਿੱਥੇ ਸਰਕਾਰਾਂ ਨੇ ਡੀਜ਼ਲ ਪੈਟਰੋਲ ਘਟਾਉਣ ਦੀ ਗੱਲ ਕਰਦੀਆਂ ਸਾਨੂੰ ਆਮ ਆਦਮੀ ਦੀ ਪਾਰਟੀ ਤੇ ਅੱਜ ਸਭ ਤੋਂ ਮਹਿੰਗਾ ਕਰਤਾ ਉਹਦੇ ਨਾਲ ਜੋ ਬੋਝ ਪਹਿਣਾ ਲੋਕਾਂ ਤੇ ਜਾਂ ਜੋ ਡੀਜ਼ਲ ਟਰਾਂਸਪੋਰਟੇਸ਼ਨ ਲਈ ਵਰਤਿਆ ਜਾਂਦਾ ਉਹ ਵੱਡਾ ਕਾਰਨ ਬਣਦਾ ਹੈ ਮਹਿੰਗਾਈ ਦਾ ਕਿ ਇਕੱਲਾ ਡੀਜ਼ਲ ਵਧਣ ਨਾਲ ਨਹੀਂ ਉਪਰ ਟਰਾਂਸਪੋਰਟ ਜਿੰਨੇ ਟਰੱਕ ਨੇ ਡੀਜ਼ਲ ਤੇ ਚੱਲਦੇ ਨੇ ਰੇਲ ਗੱਡੀ ਆ ਤੇ ਜਿੰਨੀ ਟਰਾਂਸਪੋਰਟੇਸ਼ਨ ਮੋਡਲੀਆਂ ਸੂਲ ਤਾਂ ਜਿਹੜੀਆਂ ਮੋਡਲੀਆਂ ਲੋਡਬੰਦ ਵਸਤੂਆਂ ਨੇ ਹਰੇਕ ਦੇ ਰੇਟ ਵਧਨੇ ਕਿਉਂਕਿ ਜਦੋਂ ਕਿਸੇ ਨੂੰ ਡੀਜ਼ਲ ਦੇ ਰੇਟ ਵਧ ਦੇਣੇ ਪਏ ਤੇ ਉਹਨੇ ਪੈਸੇ ਥੋੜੀ ਜੀਬ ਚੋਂ ਕੱਢਣੇ ਜਿੱਥੇ 6-700 ਕਰੋੜ ਦਾ ਉਹ ਵਾਦਾ ਮਹंगाई ਚਾ ਵਾਦਾ ਉਥੇ ਜਿਹੜਾ ਬਿਜਲੀ ਦਾ ਰੇਟ ਸੀ ਜਿਹੜੀ ਕਹਿੰਦੇ ਸੀ ਅਸੀਂ 300 ਯੂਨਿਟ ਬਾਅਦ ਕਰਨਗੇ ਸਿੱਧਾ ਹੀ ਲਿਆ ਕੇ ਠੋਕੇ ਆ ਪਾਣਾ ਕਿ ਅੱਜ 5 ਰੁਪਏ ਤੋਂ 32 ਵਧਾ ਕੇ 8 ਰੁਪਏ ਕਰਤੀ ਆ ਜਿਹਦਾ ਸਿੱਧਾ ਹੀ ਬੋਝ ਕੋਈ 1800 ਤੋਂ 2000 ਕਰੋੜ ਦਾ ਲੋਕਾਂ ਤੇ ਪੈਣਾ ਇਹ ਤਾਂ ਹੈਗਾ ਜੀ ਸਿੱਧੇ ਜਿਹੜੇ ਅੱਜ ਦੋ ਫੈਸਲੇ ਕੀਤੇ ਲੋਕਵੇਂ ਫੈਸਲੇ ਥੋੜੇ ਦਿਨ ਪਹਿਲਾਂ ਹੀ ਗੱਡੀ ਦਾ ਰੋਡ ਟੈਕਸ ਵਧਾ ਦੇਣਾ ਹੋਰ ਟੈਕਸ ਸੱਜੇ ਖੰਬੇ ਰੂਪ ਚ ਕਦੇ ਰੈਵਨਿਊ ਮਹਿਕਮੇ ਚ ਕਦੇ ਟਰਾਂਸਪੋਰਟ ਮਹਿਕਮੇ ਚ ਹਰ ਤਰੀਕੇ ਨਾਲ ਜਾਂ ਤੁਸੀਂ ਸੁਵਿਧਾ ਕੇਂਦਰ ਚਲੇ ਜਾਓ ਜਾਂ ਇਹਨਾਂ ਦੀ ਕੋਈ ਹੋਰ ਮੋਢਲੀਆਂ ਸੇਵਾਵਾਂ ਲੈਣ ਚਲੇ ਜੋ ਹੌਲੀ ਹੌਲੀ ਹਰ ਚੀਜ਼ ਨੂੰ ਮਹਿੰਗਾ ਕੀਤਾ ਜਾ ਰਿਹਾ ਲੋਕਾਂ ਨੂੰ ਸੂਰਤਾਂ ਕੋਈ ਨਹੀਂ ਦਿੱਤੀਆਂ ਜਾ ਰਹੀਆਂ ਇਸ ਲਈ ਇਹ ਜਿਹੜਾ ਲੋਕ ਮਾਰੂ ਫੈਸਲਾ ਭਾਈ ਲੋਕਾਂ ਨੂੰ ਜੇ ਸੂਰਤਾਂ ਨਹੀਂ ਦੇਣੀਆਂ ਆਪ ਦੀ ਮਾੜੀ ਕਾਰਗੁਜ਼ਾਰੀ ਕਰਕੇ ਅੱਜ ਪੰਜਾਬ ਨੂੰ ਤੁਸੀਂ ਕਰਜ਼ਾਈ ਬਣਾ ਦਿੱਤਾ ਆਪ ਦੇ ਫਜ਼ੂਲ ਖਰਚ ਕਰਨੇ ਆ ਤੁਸੀਂ ਆਪ ਦੇ ਮਸ਼ਹੂਰੀ ਕਰਨੀ ਹੈ ਉਹਦੇ ਕਰਕੇ ਉਹਦੇ ਕਰਕੇ ਲੋਕਾਂ ਤੇ ਬੋਝ ਨਾ ਪਾਓ ਆਪ ਦੀ ਫਜ਼ੂਲ ਖਰਚੀ ਦਾ ਲੋਕਾਂ ਦੀ ਜੇਬ 'ਚ ਜਾ ਕੇ ਉਹਨਾਂ ਦੀ ਡਾਟੇ ਨਾ ਮਾਰੋ ਇਸ ਲਈ ਅੱਜ ਦੇ ਫੈਸਲੇ ਨੂੰ ਗਲਤ ਘਰਾਉਂਦਾ ਹੋਇਆ ਇਸ ਝੂਠੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹੂੰਗਾ ਭਾਈ ਅਸਲ ਆਮ ਆਦਮੀ ਦਾ ਫਿਕਰ ਕਰੋ ਇਹ ਧੋਖੇਬਾਜ਼ੀ ਦੀ ਸਿਆਸਤ ਨੂੰ ਬੰਦ ਕਰੋ ਬਹੁਤ ਬਹੁਤ ਧੰਨਵਾਦ